ਇਹ ਜਿਹੜਾ ਸੋਲਾਂ ਸੌ ਕਰੋੜ ਦਿੱਤਾ ਨਾ ਹੜ੍ਹ ਪੀੜਤਾਂ ਵਾਸਤੇ, ਇਹ ਕਈਆਂ ਦੀ ਗੇਮ ਬਣੀ ਬਣਾਈ ਖਰਾਬ ਜੀ ਕਰ ਗਿਆ। ਇੱਕ ਤਾਂ ਜਿਹੜੀ ਅੰਮ੍ਰਿਤਪਾਲ ਦੀ ਅੱਗ ਲਾਈ ਹੋਈ ਸੀ ਮਾਝੇ ਤੇ ਦੁਆਬੇ ਵਿੱਚ, ਜਿਹੜੇ ਲਾ ਲਾ ਕੇ ਕੈਂਪ ਦੋ ਹਜ਼ਾਰ ਸਤਾਈ ਚ ਮੁੱਖ ਮੰਤਰੀ ਬਣਾਉਣਾ ਹੈ ਅੰਮ੍ਰਿਤਪਾਲ ਨੂੰ, ਤੇ ਉਹ ਗੇਮ ਤੇ ਪਾਣੀ ਪੈ ਗਿਆ। ਦੂਜਾ, ਕਾਂਗਰਸੀਆਂ ਨੇ ਵੀ ਵਾਹਵਾ ਉੱਥੇ ਜਾ ਕੇ ਫੋਟੋਆਂ ਫੋਟੋਆਂ ਕਰਾਈਆਂ ਸੀ, ਉਹ ਕਰੋੜ ਕਰੋੜ ਦੀਆਂ ਲੈ ਕੇ ਬੰਬੂ ਕਾਟ, ਜਿਹੜੀਆਂ ਨਵੀਆਂ ਗੱਡੀਆਂ ਬਣੀਆਂ ਨੇ ਪਾਣੀ ਚੱਲਣ ਵਾਲੀਆਂ, ਤੇ ਉਹ ਵੀ ਫੋਟੋਆਂ ਫੋਟੋਆਂ ਖਿਚਾਈਆਂ, ਸ਼ਾਇਦ ਉਦਾਂ ਹੀ ਗਈਆਂ, ਕਿਉਂਕਿ ਹੁਣ ਸੋਲਾਂ ਸੌ ਕਰੋੜ ਰੁਪਈਆ ਹੜ੍ਹ ਪੀੜਤਾਂ ਵਾਸਤੇ ਬਹੁਤ ਵੱਡੀ ਗੱਲ ਹੈ। ਇਹ ਪੂਰੇ ਪੰਜਾਬ ਲਈ ਨਹੀਂ ਹੈਗਾ, ਇਹ ਹੜ੍ਹ ਪੀੜਤਾਂ ਲਈ ਹੈ। ਕਈਆਂ ਦੇ ਦਿਮਾਗ ਵਿੱਚ ਇਹ ਕੀੜਾ ਹੁਣ ਵੱਡਾ ਹੋਇਆ ਹੋਣਾ, ਕਿਉਂਕਿ ਕੀੜਾ ਬਾਹਰ ਤਾਂ ਨਿਕਲ ਨਹੀਂ ਸਕਦਾ। ਕਈਆਂ ਨੇ ਕਹਿਣਾ, ਲੈ ਪੰਜਾਬ ਨੂੰ ਕੀ ਦੇਤਾ, ਸੋਲਾਂ ਸੌ ਕਰੋੜ ਨਾਲ ਕੀ ਬਣਦਾ ਹੈ? ਇਹ ਪੂਰੇ ਪੰਜਾਬ ਲਈ ਨਹੀਂ ਹੈਗਾ ਜੀ, ਇਹ ਹੜ੍ਹ ਪੀੜਤਾਂ ਵਾਸਤੇ ਹੈ।